ਕੁਸ਼ਤੀ ਦੰਗਲ ਨੂੰ
ਜੱਸਾ ਢਿਲਵਾਂ।
ਬਹੁਤ ਬਹੁਤ ਰਿਣੀ, ਬਹੁਤ ਬਹੁਤ ਧੰਨਵਾਦ ਹੈ। ਅੱਜ ਦੇ ਲਈ ਇੰਨੀ ਕੁ ਹਾਜ਼ਰੀ ਕਬੂਲ ਕਰਨੀ।
ਆ ਜਾਣ ਜੀ ਦੋਨੋਂ ਪਹਿਲਵਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਜੀ, ਆਜੋ, ਸਾਰੇ ਆਜੋ। ਦੋ ਆ।
ਇਹ ਸਾਡੇ ਐਮਐਲਏ ਸਾਹਿਬ ਰਾਏ ਸਾਹਿਬ ਵੱਲੋਂ ਇਹਨਾਂ ਪਹਿਲਵਾਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਲਓ, ਅੱਜ ਜਖਵਾਲੀ ਦੀ ਧਰਤੀ ਤੇ ਪਹਿਲਾ ਉਪਰਾਲਾ ਸੀ ਜਖਵਾਲੀ ਨਗਰ ਦਾ। ਪ੍ਰਮਾਤਮਾ ਅੱਗੇ ਆਸ ਕਰਦੇ ਆ ਅਗਲੇ ਸਾਲ ਵੀ ਜੇ ਪ੍ਰਮਾਤਮਾ ਨੇ ਸਾਸਾਂ ਦੀ ਪੂੰਜੀ ਬਖਸ਼ੀ ਤਾਂ ਜ਼ਰੂਰ ਹਾਜ਼ਰੀ ਲਾਵਾਂਗੇ ਇਸ ਨਗਰ ਦੇ ਵਿੱਚ।
ਕਿੰਦੇ ਵੀਰ।
ਲਓ, ਉਧਰ ਰਾਏ ਸਾਹਿਬ ਦਾ ਵੀ ਧੰਨਵਾਦ ਹੈ, ਜਿਹੜੇ ਨਿੱਘੇ ਜਿਹੇ ਸੱਦੇ ਤੇ ਆਪਣਾ ਨਗਰ ਸਮਝ ਕੇ ਇਸ ਨਗਰ ਦੇ ਵਿੱਚ ਉਹਨਾਂ ਦਾ ਵੀ ਧੰਨਵਾਦ ਹੈ ਤੇ ਇਹਨਾਂ ਪਹਿਲਵਾਨਾਂ ਦਾ ਵੱਡਾ ਸਨਮਾਨ ਕੀਤਾ ਜਾ ਰਿਹਾ ਹੈ।
ਮਾਨੋ, ਦੇਖੀ, ਚਾਚਾ। ਉਹ ਛੋਟੇ ਵੀਰ, ਪਿੱਛੇ ਆ।
ਲਓ, ਅੱਜ ਦੇ ਦਿਨ ਦੇ ਇਸ ਮਹਾਨ ਦੰਗਲ ਦੇ ਉੱਤੇ ਸਾਡੇ ਰਾਏ ਸਾਹਿਬ, ਐਮਐਲਏ ਸਾਹਿਬ ਜਖਵਾਲੀ ਦੇ ਪਿੰਡ ਦੇ ਵਿੱਚ ਅੱਜ ਇਹਨਾਂ ਪਹਿਲਵਾਨਾਂ ਦਾ ਸਨਮਾਨ ਕਰਦੇ ਹੋਏ ਤੇ ਨਾਲ ਸਮੁੱਚੀ ਮੈਨੇਜਮੈਂਟ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ, ਸਮੁੱਚੀ ਮਿੱਤਰ ਮੰਡਲੀ ਕਰਦੇ ਆ।
ਕੋਲਾ ਸਾਹਿਬ। ਮਨਦੀਪ ਚਲੋ। ਗੁਰਪ੍ਰੀਤ ਸਿੰਘ ਜਖਵਾਲੀ, ਗੁਰਪ੍ਰੀਤ ਸਿੰਘ ਜਖਵਾਲੀ ਤੇ ਪਾ ਲਓ। ਉਹ Panne Zindagi De ਗੁਰਪ੍ਰੀਤ ਸਿੰਘ ਜਖਵਾਲੀ ਦੇ ਹੋਣਗੇ ਸਾਰੀਆਂ ਵੀਡੀਓ।
ਸਾਡੇ ਸਲੋਗਨ ਯੁੱਧ ਨਸ਼ਿਆਂ ਵਿਰੁੱਧ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਹੋਰਾਂ ਦਾ, ਜਿਨ੍ਹਾਂ ਨੇ ਵੱਡਾ ਉਪਰਾਲਾ ਇਸ ਪੰਜਾਬ ਦੇ ਕੌਮ ਨੂੰ ਬਚਾਉਣ ਦੇ ਲਈ ਤੋਰਿਆ ਹੋਇਆ ਯੁੱਧ ਵਿਰੁੱਧ।
ਉਹਨਾਂ ਗੁਰਪ੍ਰੀਤ ਸਿੰਘ ਜਖਵਾਲੀ ਉਹਦੇ ਵੀ ਆ।
ਹੁਣ ਸਾਡੇ ਨਾਲ ਦੋ ਬੋਲ ਸਾਂਝੇ ਕਰਨਗੇ ਸਾਡੇ ਰਾਏ ਸਾਹਿਬ, ਐਮਐਲਏ ਸਾਹਿਬ ਜੀ।
JAKH।
ਸਭ ਤੋਂ ਪਹਿਲਾਂ ਸਮੁੱਚੇ ਨਗਰ ਜਖਵਾਲੀ ਨੂੰ ਇਸ ਗੱਲ ਦੀ ਮੁਬਾਰਕਬਾਦ ਕਿ ਜਿਹੜੀ ਪੰਜਾਬ ਦੀ ਖੇਡ ਹੈ ਕੁਸ਼ਤੀ, ਤੁਸੀਂ ਕੁਸ਼ਤੀ ਦੰਗਲ ਕਰਾਇਆ, ਉਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।
ਨਾ, ਜਖਵਾਲੀ ਹੈ ਤਾਂ ਜੁਆਇਨ ਨਾਲ ਜਖਵਾਲੀ ਪਾ ਦੇਣਾ, JAKH। KH। ਹਾਂ, ਸਬਸਕ੍ਰਾਈਬ ਕਰ ਲੈ ਇਹਨੂੰ।
ਰਫੀਕ ਮੁਹੰਮਦ ਪਹਿਲਵਾਨ ਸਾਹਿਬ। ਦੇਖੋ, ਅੱਜ ਦੇ ਟਾਈਮ 'ਚ ਪਹਿਲਵਾਨੀ ਕਰਨੀ ਬੜੀ ਔਖੀ ਹੈ ਔਰ ਜਿੰਨਾ ਮਾਣ ਸਤਿਕਾਰ ਸਾਨੂੰ ਦੇਣਾ ਚਾਹੀਦਾ ਸੀ, ਸ਼ਾਇਦ ਦੇ ਵੀ ਨਹੀਂ ਰਹੇ। ਸੋ ਛੋਟੇ ਵੀਰ, ਤੇਰਾ ਬਹੁਤ ਬਹੁਤ ਧੰਨਵਾਦ। ਸਾਡੇ ਨੌਜਵਾਨਾਂ ਨੂੰ ਤੁਸੀਂ ਕੁਸ਼ਤੀ ਦੇ ਦੰਗਲ 'ਚ ਖੇਡ ਦੇ ਮੈਦਾਨ 'ਚ ਲੈ ਕੇ ਆਏ ਔਰ ਨਸ਼ਿਆਂ ਤੋਂ ਦੂਰ, ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਗਰਾਊਂਡ 'ਤੇ ਲੈ ਕੇ ਆਉਣਾ, ਉਹਦੇ ਲਈ ਤੁਸੀਂ ਸਾਡੀ ਮਦਦ ਕੀਤੀ ਔਰ ਤੁਹਾਡਾ ਧੰਨਵਾਦ। ਮੈਂ ਸਾਰੇ ਪਹਿਲਵਾਨ ਸਾਹਿਬ ਦਾ ਧੰਨਵਾਦ, ਲੀਡਰ ਸਾਹਿਬਾਨਾਂ ਦੇ ਨਾਮ ਬਾਅਦ ਚ ਲਊਂਗਾ ਕਿਉਂਕਿ ਤੁਹਾਡੀ ਬਹੁਤ ਵੱਡੀ ਦੇਣ ਹੈ। ਸਾਡੇ ਕਮੈਂਟਰੀ ਵਾਲੇ ਵੀਰਾਂ ਦਾ ਧੰਨਵਾਦ, ਇਹਨਾਂ ਦੀ ਵੀ ਬਹੁਤ ਵੱਡੀ ਦੇਣ ਹੈ ਕਿਉਂਕਿ ਸੰਗਤ ਨੂੰ ਇਹ ਰੱਖਦੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਪੰਜਾਬ ਸਰਕਾਰ ਵੱਲੋਂ ਸਾਡੇ ਸਰਪੰਚ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ ਜਖਵਾਲੀ, ਕੁਲਵਿੰਦਰ ਸਿੰਘ ਜੀ ਸਾਡੇ ਕਿੰਦਾ ਸਾਹਿਬ, ਸਾਡੇ ਪੰਚ ਸਾਹਿਬਾਨ ਗੁਰਪ੍ਰੀਤ ਸਿੰਘ ਜੀ, ਰਵਿੰਦਰ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਬਲਜੀਤ ਕੌਰ, ਕਾਕਾ ਸਿੰਘ ਨਰੰਗ ਸਿੰਘ ਜੀ, ਸੁਰਿੰਦਰ ਕੌਰ, ਸ਼ਿੰਦਰ ਕੌਰ, ਪਰਵਿੰਦਰ ਸਿੰਘ ਪ੍ਰਧਾਨ, ਹਰਜਿੰਦਰ ਸਿੰਘ ਜੀ ਪ੍ਰਧਾਨ, ਧਰਮਿੰਦਰ ਸਿੰਘ ਪ੍ਰਧਾਨ ਸਾਹਿਬ ਸਾਡੇ, ਔਰ ਸਾਡੇ ਆਲੇ ਦੁਆਲੇ ਤੋਂ ਜਿੰਨੇ, ਹੈਲੋ ਹੈਲੋ, ਸਾਡੇ ਸਤਿਕਾਰਯੋਗ ਸ਼ਖਸੀਅਤਾਂ, ਕਿਉਂਕਿ ਕਈ ਸਾਡੇ ਸਾਰੇ ਸਤਿਕਾਰਯੋਗ ਹੈ, ਜੇ ਨਾਂ ਲੈਣ ਤੋਂ ਰਹਿ ਗਿਆ ਤਾਂ ਮੇਰੇ ਲਈ ਉਨੀ ਸਾਰੇ ਸਤਿਕਾਰਯੋਗ ਹੈ। ਸਾਡੇ ਜਗਦੀਪ ਸਿੰਘ ਜੀ ਪੰਚ, ਹਰਮੇਸ਼ ਸਿੰਘ ਸਾਡੇ ਸਤਿਕਾਰਯੋਗ ਵੱਡੇ ਵੀਰ ਸਰਪੰਚ ਸਾਹਿਬ ਨੇ, ਅਮਰੀਕ ਸਿੰਘ ਸਰਪੰਚ ਸਾਹਿਬ ਬਾਲਪੁਰ, ਸੁੱਖੀ ਸਾਡਾ ਨੌਜਵਾਨ ਸਰਪੰਚ ਬਾਗੜੀਆਂ, ਹਰਜੀਤ ਸਿੰਘ ਜੀ ਸੈਕਟਰੀ, ਗੁਰਮੀਤ ਸਿੰਘ ਜੀ ਮੋਹਾਲੀ ਤੋਂ ਆਏ ਨੇ, ਸਤਨਾਮ ਸਿੰਘ ਜੀ ਮੀਤ ਪ੍ਰਧਾਨ ਮੂਲੇਪੁਰ, ਬਾਬਾ ਕਿੱਕਰ ਸਿੰਘ ਜੀ, ਸਤਨਾਮ ਸਿੰਘ, ਹੋਰ ਜਿੰਨੇ ਸਾਡੇ ਸਤਿਕਾਰਯੋਗ ਸਾਥੀ ਜਿੰਨੇ ਵੀ ਖੜੇ ਹੋ, ਸਾਰੇ ਤੁਸੀਂ ਸਤਿਕਾਰਯੋਗ ਹੈ। ਸਾਡੇ ਜਿੰਦਰ ਜਖਵਾਲੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹਿ ਗਏ ਸੀ, ਸਾਡੇ ਗੁਰਮੇਲ ਸਿੰਘ ਜੀ ਚੇਅਰਮੈਨ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਆਏ, ਉਹਨਾਂ ਦਾ ਵੀ ਧੰਨਵਾਦ। ਤੁਹਾਡਾ ਸਾਰਿਆਂ ਦਾ ਧੰਨਵਾਦ। ਆਪਾਂ ਨੇ ਗੇਮ ਜਿਉਂਦੀ ਰੱਖਣੀ ਹੈ। ਅੱਜ ਸਾਨੂੰ ਲੋੜ ਹੈ ਹੰਭਲਾ ਮਾਰਨ ਦੀ। ਜਿੰਨੇ ਤੁਸੀਂ ਚੱਲ ਕੇ ਆਏ ਹੋ, ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਕਿਉਂਕਿ ਤੁਹਾਡਾ ਯੋਗਦਾਨ ਆ ਹਰ ਇੱਕ ਬੰਦੇ ਦਾ ਜਿਹੜੀ ਇਹ ਗੇਮ ਨੂੰ ਜਿਉਂਦਾ ਰੱਖਣ ਲਈ। ਔਰ ਅਸੀਂ ਆਪਣਾ ਜਿਹੜਾ ਨੌਜਵਾਨ ਪਹਿਲਵਾਨੀ ਚ ਆਇਆ, ਉਹਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਛੋਟੇ ਵੀਰ ਪਰਵਾਹ ਨਾ ਕਰੀਂ, ਸਰਕਾਰ ਤੁਹਾਡੀ ਹੈ, ਤੁਹਾਡੇ ਨਾਲ। ਸਾਡੇ ਸਾਥੀ ਸਾਰੇ ਕਹਿ ਰਹੇ ਸੀ ਵੀ 21,000, ਲੇਕਿਨ ਮੈਂ ਇਹ ਕਹਿਣਾ ਕਿ ਇਹ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਥਾਪੜਾ ਦੇਣਾ। 51,000 ਅਖਾੜੇ ਨੂੰ ਦੇਵਾਂਗੇ ਆਪਾਂ, ਇਹ ਰਜਿਸਟਰ ਕਰਾਉਣ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਾਡੇ ਪ੍ਰੈਸ ਵਾਲੇ ਵੀਰ ਸਾਡੇ ਇੱਥੇ ਹੀ ਖੜੇ, ਉਹਨਾਂ ਦਾ ਵੀ ਧੰਨਵਾਦ। ਸੋ ਸਾਰਿਆਂ ਦਾ ਤੁਹਾਡਾ ਧੰਨਵਾਦ। ਆਪਾਂ ਨੌਜਵਾਨਾਂ ਨੂੰ ਗਰਾਊਂਡ ਦੇ ਵਿੱਚ ਲੈ ਕੇ ਆਉਣਾ ਔਰ ਥੋੜੇ ਦਿਨਾਂ 'ਚ ਵਾਹਿਗੁਰੂ ਕਿਰਪਾ ਕਰੂਗੀ, ਜਖਵਾਲੀ ਨਗਰ ਵਾਸੀਆਂ ਨੂੰ ਬਹੁਤ ਬੜੀ ਖੁਸ਼ੀ ਦੇਵਾਂਗੇ ਔਰ ਪੂਰੇ ਨੱਕੇ ਖੋਲ੍ਹਣੇ ਗਰਾਊਂਡ ਦੇ। ਤੁਹਾਨੂੰ ਜੋ ਜੋ ਕਹੋਗੇ ਉਹ ਹੋਊਗਾ। ਮੈਂ ਅੱਜ ਐਲਾਨ ਤਾਂ ਨਹੀਂ ਕਰ ਰਿਹਾ ਕਿਉਂਕਿ ਜਿੱਦਣ ਚਿੱਠੀ ਆ ਗਈ ਉਦੋਂ ਤੁਹਾਨੂੰ ਐਲਾਨ ਕਰਕੇ ਦਊਂਗਾ। ਔਰ ਇਹ ਤੁਹਾਡੀ ਸਾਰਿਆਂ ਦੀ ਬਦੌਲਤ ਹੀ ਹੈ ਕਿ ਇਸ ਕਾਬਲ ਬਣੇ ਆ। ਬਹੁਤ ਕੁਝ ਕਰਨਾ ਆਪਾਂ ਨੇ। ਆਹ 6 ਮਹੀਨੇ ਡਿਵੈਲਪਮੈਂਟ ਦੇ ਮਹੀਨੇ ਹੋਣਗੇ ਔਰ ਜਿੰਨੀਆਂ ਟੁੱਟੀਆਂ ਸੜਕਾਂ ਨੇ, ਸਾਰੀਆਂ ਸੜਕਾਂ ਦੇ ਟੈਂਡਰ ਪਰਮਾਤਮਾ ਦੀ ਕਿਰਪਾ ਨਾਲ ਹੋ ਗਏ, ਉਹ ਛੇਤੀ ਬਣਨੀਆਂ ਸਟਾਰਟ ਹੋ ਜਾਣਗੀਆਂ। ਔਰ ਪਿੰਡਾਂ 'ਚ ਗਰਾਊਂਡ ਬਹੁਤ ਸਾਰੇ ਪਿੰਡਾਂ ਦੇ ਆ ਗਏ ਔਰ ਜਿਹੜੇ ਰਹਿ ਗਏ ਉਹਨਾਂ ਨੂੰ ਵੀ ਛੇਤੀ ਲੈ ਕੇ ਆਵਾਂਗੇ। ਹਰ ਇੱਕ ਫੈਸਿਲਿਟੀ ਹਰ ਇੱਕ ਪਿੰਡ 'ਚ ਹੋਵੇ, ਸਾਡੇ ਨੌਜਵਾਨ ਨਸ਼ਿਆਂ ਵੱਲ ਨਾ ਜਾਣ, ਸਾਰੀਆਂ ਸਹੂਲਤਾਂ ਨੌਜਵਾਨਾਂ ਨੂੰ ਜਿਨ੍ਹਾਂ ਜਿਹਨੂੰ ਕਿੱਟ ਚਾਹੀਦੀ ਹੈ ਵਾਲੀਬਾਲ ਦੀ, ਕ੍ਰਿਕਟ ਦੀ, ਸਾਰੀ ਦੇਵਾਂਗੇ। ਬਹੁਤ ਛੇਤੀ ਅਸੀਂ ਆਪਣੇ ਨੌਜਵਾਨਾਂ ਨੂੰ ਇਹ ਵੀ ਸਾਰਾ ਸਮਾਨ ਪ੍ਰੋਵਾਈਡ ਕਰਾਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਔਰ ਸਾਰੇ ਜਿੰਨੇ ਤੁਸੀਂ ਉਰੇ ਚੱਲ ਕੇ, ਚਾਹੇ ਸਾਡੇ ਬੱਚੇ ਵੀ ਆਏ ਆ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਗੇਮ, ਕੁਸ਼ਤੀ ਦੀ ਗੇਮ ਆਪਾਂ ਜਿਉਂਦੀ ਰੱਖਣੀ ਆ। ਆਪਾਂ ਜਾਣਦੇ ਸੀ ਦਾਰਾ ਸਿੰਘ ਪਹਿਲਵਾਨ, ਗਾਮਾ ਪਹਿਲਵਾਨ, ਅੱਜ ਸਾਡੇ ਵਿੱਚ ਜਿਹੜੇ ਇਹ ਪਹਿਲਵਾਨੀਆਂ ਨੇ, ਇਹ ਚੱਲ ਕੇ ਹਰਿਆਣੇ 'ਚ ਚੱਲੀਆਂ ਗਈਆਂ। ਸਾਡਾ ਪੰਜਾਬ ਵਾਂਝਾ ਹੁੰਦਾ ਜਾ ਰਿਹਾ। ਨਹੀਂ, ਆਪਾਂ ਇਕੱਠੇ ਹੋ ਕੇ ਹਮਲਾ ਮਾਰਨਾ ਹੈ ਕਿ ਉਹ ਪੰਜਾਬ ਦੁਬਾਰੇ ਪੰਜਾਬ ਬਣਾਈਏ। ਸਾਡੇ ਵੀ ਇੱਥੇ ਮਿੱਟੀ ਚੋਂ ਦਾਰਾ ਸਿੰਘ ਪੈਦਾ ਹੋ ਗਏ, ਸਾਡੇ ਵੀ ਗਾਮਾ ਪਹਿਲਵਾਨ ਪੈਦਾ ਹੋ ਗਏ। ਇਹ ਸਾਡੇ ਬਜ਼ੁਰਗਾਂ ਦੀ ਗੇਮ ਹੈ, ਉਹਨਾਂ ਦੇ ਬਜ਼ੁਰਗਾਂ ਦੀ ਗੇਮ ਹੈ, ਪੰਜਾਬ ਦੀ ਗੇਮ ਹੈ। ਸੋ ਸਾਰਿਆਂ ਦਾ ਧੰਨਵਾਦ, ਸ਼ੁਕਰੀਆ। ਔਰ ਸਾਡੇ ਸਰਪੰਚ ਸਾਹਿਬ ਨੂੰ ਕੁਝ ਕਹਿਣਾ ਚਾਹੁੰਦੇ ਆ ਮੈਂ, ਕਿਉਂਕਿ 6 ਬੰਦੇ ਮੈਡਲ ਜਿੱਤ ਕੇ ਉਹਨਾਂ ਨੂੰ ਵੀ ਆਪਾਂ ਸਨਮਾਨ ਕਰਨਾ ਹੈ, ਸਾਰਿਆਂ ਨੇ ਇਕੱਠੇ ਹੋ ਕੇ। ਸੋ ਸਾਰਿਆਂ ਦਾ ਇੱਕ ਵਾਰ ਫੇਰ ਮੈਂ ਧੰਨਵਾਦ ਕਰਦਾ ਹੋਇਆ ਮੁਬਾਰਕਬਾਦ ਸਾਰੇ ਨਗਰ ਨੂੰ, ਜਿੰਨੇ ਸਾਰੇ ਹੈ ਤੁਹਾਨੂੰ, ਕਿ ਤੁਸੀਂ ਇਸ ਗੇਮ ਨੂੰ ਜਿਉਂਦਾ ਰੱਖਣ 'ਚ ਆਪਣਾ ਯੋਗਦਾਨ ਪਾ ਰਹੇ ਹੋ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਹੈਲੋ ਸਮੂਹ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗ੍ਰਾਮ ਪੰਚਾਇਤ ਵੱਲੋਂ ਵੀ ਜਿਨ੍ਹਾਂ ਨੇ ਬਹੁਤ ਸਹਿਯੋਗ ਦੇ ਕੇ ਇਸ ਕੁਸ਼ਤੀ ਦੰਗਲ ਨੂੰ ਨੇਪਰੇ ਚਾੜਿਆ, ਵੀ ਇਹਨਾਂ ਦਾ ਰੋਮ ਰੋਮ ਕਰਕੇ ਅਸੀਂ ਰਿਣੀ ਆ। ਤੇ ਉਸ ਤੋਂ ਬਾਅਦ ਅਸੀਂ ਰਿਣੀ ਆ ਭਾਈ ਐਮਐਲਏ ਸਾਹਿਬ ਦੇ, ਜਿਨ੍ਹਾਂ ਨੇ ਕਹਿੰਦੇ ਵੀ ਸਾਡੇ ਵਾਸਤੇ ਗ੍ਰਾਂਟਾਂ ਦੇ ਗੱਫੇ ਖੋਲੇ ਨੇ, ਜਿਨ੍ਹਾਂ ਨੇ ਸਾਡੇ ਖਾੜੇ ਵਾਸਤੇ 51,000 ਦਾ ਐਲਾਨ ਕੀਤਾ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ ਅਸੀਂ ਜਿਹੜੇ ਇਲਾਕੇ 'ਚੋਂ ਸਾਡੇ ਪੰਚ ਸਰਪੰਚ ਸਾਰੇ ਆਏ ਨੇ ਔਰ ਜਿਨ੍ਹਾਂ ਨੇ ਕੁਸ਼ਤੀ ਦੀਆਂ ਝੰਡੀਆਂ ਬੰਨੀਆਂ ਨੇ, ਅਸੀਂ ਉਹਨਾਂ ਦਾ ਵੀ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਸ ਨਾਲ ਸਾਡੇ ਬੱਚੇ ਇੱਥੇ ਖਾੜੇ ਦੇ ਮੈਡਲ ਜਿੱਤ ਕੇ ਆਏ ਨੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਕੋਚ ਸਾਹਿਬ ਖੜੇ ਨੇ, ਕੋਚ ਸਾਹਿਬ ਉਹਨਾਂ ਨੂੰ ਦਿਓ ਮੈਡਲ। ਪਹਿਲਾਂ ਤਾਂ ਸੈਫੀ ਜਖਵਾਲੀ ਮੈਡਲ, ਆਓ ਜੀ ਕੋਚ ਸਾਹਿਬ, ਆਓ ਐਮਐਲਏ ਸਾਹਿਬ ਆਜੋ, ਲਓ
ਇੱਧਰ ਮੂੰਹ ਕਰ ਲੈ ਪੁੱਤ ਓਏ। ਖਿੱਚ ਲਈ, ਖਿੱਚ।
ਸ਼ਹਿਰੀ ਜਖਵਾਲੀ ਵੀਰੇ, ਇਹ ਐਮਐਲਏ ਸਾਹਿਬ ਕੋਚ, ਇਹ ਸਾਰੇ ਨਾ ਸਾਡੇ ਮੈਡਲ ਜਿੱਤ ਕੇ ਆਏ ਨੇ ਬੱਚੇ, ਇਹ ਕੋਚ ਸਾਹਿਬ ਦੀ ਬਦੌਲਤ ਜੀ। ਪਰਮਿੰਦਰ ਸਿੰਘ ਜੀ, ਪਰਮਿੰਦਰ ਜਖਵਾਲੀ, ਗੁਰਫਤਿਹ ਜਖਵਾਲੀ, ਤਮਰਜੋਤ ਸਿੰਘ, ਕਰਨ,
ਠੀਕ ਹੈ ਜੀ।
ਤਮਰਜੋਤ ਕਰਨ ਵੀਰ, ਇਹ ਸਾਰੇ ਬੱਚੇ ਜੀ ਸਾਡੇ ਮੈਡਲ ਜਿੱਤ ਕੇ ਆਏ ਨੇ ਇਹ ਕੋਚ ਸਾਹਿਬ ਦੀ ਬਦੌਲਤ। ਕੋਚ ਸਾਹਿਬ ਕੀ ਨਾਮ? ਮਨਜੀਤ ਸਿੰਘ ਕੋਚ ਦੀ ਬਦੌਲਤ ਜੀ। ਆ ਕੋਚ ਸਾਹਿਬ ਦਾ ਲਿਓ ਵੀ, ਚੱਕ ਲਿਓ ਸਨਮਾਨ, ਚੱਕ ਲਿਓ, ਕਿੱਥੇ ਨੇ ਸਾਰੇ ਸਨਮਾਨ ਚੱਕ ਲਿਓ, ਕਿੱਥੇ ਨੇ? ਆ ਜਾਓ ਆ ਜਾਓ, ਫੋਟੋ ਕਰਾਓ।
ਬਹਿ ਜਾਓ ਇੱਥੇ, ਬਹਿ ਜਾਓ। ਓਏ ਤੂੰ ਸਨਮਾਨ ਚ ਕਰ ਲਿਆ ਪਿੰਡੀ, ਸਨਮਾਨ ਚ ਕਰ ਲਿਆ। ਪਿੰਡੇ ਵੀ ਰਹੋ ਜਾ ਉਧਰ।
ਦੂਏ ਸਨਮਾਨ ਵਾਲੇ
ਠੀਕ ਹੈ ਜੀ।
ਉਹ ਚੱਕ ਲਓ ਸਨਮਾਨ, ਲਿਆਓ ਚੱਕ ਕੇ। ਝੰਡੀ ਦੀ ਕੁਸ਼ਤੀ ਧਰਮਿੰਦਰ ਸਿੰਘ ਹਰਮਨ ਸਿੰਘ ਵੱਲੋਂ, ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਸਨਮਾਨ ਲੈ ਲਓ। ਧਰਮਿੰਦਰ ਸਿੰਘ ਹਰਮਨ ਸਿੰਘ ਕੋਈ ਹੋਰ ਵੀਰਾਂ ਚੋਂ ਦੇ ਲਓ ਕੁਸ਼ਤੀ ਵਾਲੇ। ਲਿਆਓ ਜੀ, ਆ ਜਾਓ ਜੀ, ਆਹ ਝੰਡੀ ਵਾਲੇ ਚੱਕੋ। ਹੈਲੋ, ਆ ਝੰਡੀ ਦੀ ਕੁਸ਼ਤੀ ਵਾਲੇ ਮੇਰੇ ਦੇ ਝੰਡੀ ਵਾਲੇ ਆਜੋ, ਬਾਰਿਸ਼ ਵਾਲੀ ਲਿਆਓ ਜੀ, ਕੱਢੋ। ਹੈਲੋ, ਲਿਆਓ, ਮੈਡਲ ਕਰ ਲਓ। ਦਫੀ ਕਿੱਥੇ ਨੇ ਫਿਰ? ਇਹ ਮੈਡਲ ਵੀ ਲਓ, ਚੱਕ ਲਓ। ਸਨਮਾਨ ਜਿਹੜੇ ਸਨਮਾਨ ਚੱਕ ਲਓ, ਕਿੱਥੇ ਨੇ ਸਨਮਾਨ ਮੰਗਾ ਲਓ ਨੇ।
ਇੱਧਰ ਆ ਪੁੱਤ ਓਏ, ਪਿੱਛੇ ਆ ਜਾ। ਇੱਧਰ। ਕੋਚ ਸਾਹਿਬ ਤਾਂ ਲੁੱਕ ਗਏ। ਠੀਕ।
ਧਰਮਿੰਦਰ ਸਿੰਘ ਹਰਮਨ ਸਿੰਘ ਚੋਂ ਕੌਣ ਆ ਵੀਰੇ ਨੇ ਜਿਹਨੇ ਝੰਡੀ ਦੀ ਕੁਸ਼ਤੀ ਬੰਨੀ, ਆਪਣਾ ਸਨਮਾਨ ਲੈ ਲਓ ਵੀਰੇ ਪਹਿਲਾਂ। ਆ ਕੋਚ ਸਾਹਿਬ ਦਾ ਕਰਦੇ ਆ, ਮਨਜੀਤ ਸਿੰਘ ਕੋਚ ਸਾਹਿਬ ਦਾ ਲਿਆਓ ਵੀ ਸਨਮਾਨ। ਕਿੱਥੇ ਸਨਮਾਨ ਲਿਆਓ ਉਹਦਾ। ਦਫੀ ਕਿੱਥੇ ਨਾ ਸਨਮਾਨ? ਦਫੀ
ਠੀਕ ਕਿੱਥੇ ਆ?
ਬਲਾੜੀ ਖਾੜੇ ਦੇ ਵੀਰੇ।